ਅਵਲਦਾਰ ਜਗਰੂਪ ਸਿੰਘ ਬਹੁਤ ਹੀ ਜਵਾਬਸ ਤੇ ਬਰੀਫ ਸੈਣੀ ਸੀਗੇ ਤੇ ਮੈਂ ਹੀ ਮੰਨ ਕਰਦਾ ਹਾਂ ਕਿ ਇਹਨਾਂ ਮਸ਼ੀਤਾਂ ਦਾ ਦੱਕਾ ਦਿੱਤਾ ਬੇ ਇਹ ਡਿਊਟੀ ਦੇ ਦੌਰਾਨ ਕਿਤੇ ਇਹਨਾਂ ਨੂੰ ਨਾ ਐਨਸ਼ੂ ਸੀਗਾ ਤੇ ਕੰਮ ਕਰ ਰਹੇ ਸੀ ਕਿਤੇ ਤੇ ਅਚਾਨਕ ਵਾਟਰ ਬੋਜਰ ਤੋਂ ਪਾਣੀ ਭਰ ਰਹੀ ਸੀ ਤੇ ਪਾਣੀ ਭਰਦਿਆਂ ਕਿਤੇ ਨਾਲ ਕਰੰਟ ਦੀ ਸ਼ੋਰਟ ਲੱਗ ਗਈ ਤਾਂ ਹੀ ਸਾਨੂੰ ਫੋਨ ਹੀ ਆਇਆ ਏ ਕਹਿੰਦੇ ਆ ਇੱਦਾਂ ਪਤਾ ਨਹੀਂ ਜਗਰੂਪ ਠੀਕ ਨਹੀਂ ਆ ਸੀਰੀਅਸ ਆ ਮਾੜਾ ਨਾਲ ਨਾਲ ਹੈਲੋ ਵੀਰੇ ਮਾੜਾ ਨਾਲ ਲੇਫਟਨੈਂਟ ਕਰਨਦੀਪ ਸਿੰਘ ਪਰ ਕੀ ਗੱਲ ਕੀ ਘਟਰਾ ਵਾਪਰੀ ਜਗੂਰ ਸਿੰਘ ਦੇ ਨਾਲ ਦੇਖੋ ਜੀ ਇਹ ਕੰਫਿਡੈਂਸ਼ੀਅਲ ਚੀਜ਼ ਹੈ ਜੀ ਤੇਰੇ ਬਾਰੇ ਆਪਾਂ ਡਿਸਕਲੋਸ ਨਹੀਂ ਕਰ ਸਕਦੇ ਦੇਖੋ ਕਿ ਆਪਾਂ ਇੱਕੀ ਕੁਮਾਉਂ ਦੇ ਹੈਗੇ ਆਂ ਤੇ ਆਰਟੀਲਰੀ ਦੀ ਯੂਨਿਟ ਦੇ ਚ ਹੈ ਅਵਲਦਾਰ ਜਗਰੂਪ ਸਿੰਘ ਬਹੁਤੀ ਜਵਾਬਸ ਤੇ ਬਰੀਫ ਸੈਣੀ ਸੇ ਤੇ ਮੈਂ ਹੀ ਮੰਗ ਕਰਦਾ ਹਾਂ ਕਿ ਇਹਨਾਂ ਸ਼ੀਤਾਂ ਦਾ ਦੱਕਾ ਦਿੱਤਾ ਵੇ ਤੇ ਜੋ ਵੀ ਬੰਦੀ ਕਾਰਵਾਈ ਹੋ ਕੀਤੀ ਜਾਵੇ ਸਰ ਕਿਹੜੀ ਜਰੂਰਤ ਦੀ ਕੰਮ ਕਰਦੇ ਹੋ ਜੀ ਐਜੀ 31 ਮੀਡੀਅਮ ਦਾ ਜੀ ਗੱਲ ਕੀ ਬਣੂ ਸਰ ਗੱਲ ਦੀ ਮੈਨੂੰ ਐਸ ਸੀ ਰਿਪੋਰਟ ਇਨੋਲਜ ਨਹੀਂ ਆਲੀ ਸਰ ਕੀ ਨਾ ਆਪਣਾ ਤੇ ਕਿਹੜੀ ਗ੍ਰੁੱਪ ਜਿਹੜਾ ਮਰੇ ਨਹੀਂ ਜਿਹੜੀ ਆਪਣੇ ਨੌਜਵਾਨ ਦੀ ਮੌਤ ਹੋ ਗਈ ਹਾਜੀ ਨਾ ਉਸ ਉਧਾਰ ਸਤਨਾਬ ਸਿੰਘ 31 ਮੀਡੀਅਮ ਰਾਇਮਰ ਅੱਛਾ ਔਰ ਮੇਰੀ ਯੂਨਟ ਦਾ ਜਵਾਬ ਸੀਗਾ ਤੇ ਕੀ ਗੱਲ ਕੀ ਕਾਰਨ ਬਣਿਆ ਇਹ ਡਿਊਟੀ ਦੇ ਦੌਰਾਨ ਕਿਤੇ ਇਹਨਾਂ ਨੂੰ ਨਾ ਐਨਸ਼ੂ ਸੀਗਾ ਤੇ ਕੰਮ ਕਰ ਰਹੇ ਸੀ ਕਿਤੇ ਤੇ ਅਚਾਨਕ ਵਾਟਰ ਬੋਇਲਰ ਤੋਂ ਪਾਣੀ ਭਰ ਰਹੀ ਸੀ ਤੇ ਪਾਣੀ ਭਰਦਾ ਕਿਤੇ ਨਾ ਕਰੰਟ ਦੀ ਸ਼ਾਰਟ ਲੱਗ ਗਈ ਤੇ ਇਹ ਜੀ ਸਲਮਾਨ ਦਿੱਤਾ ਜਾ ਰਿਹਾ ਜਿਹਨਾਂ ਨੂੰ ਹਾਂ ਜੀ ਇਹ ਜੀ ਸਲਮਾਨ ਦਿੱਤਾ ਜਾ ਰਿਹਾ ਇਹ ਜੀ ਅਜੇ ਗੱਲ ਕਰਕੇ ਅਸੀਂ ਦੱਸਾਂਗੇ ਕਿ ਇਹ ਸਲਮਾਨ ਦੇ ਚੋਹੀ ਹੋਊਗਾ ਉਹ ਮਤਲਬ ਪਰਿਵਾਰ ਵਾਸਤੇ ਜੋ ਅਰੇਂਜਮੈਂਟ ਜੋ ਕਰ ਸਕਦੀ ਹੋਗੀ ਉਹ ਕਈ ਮੜਨਾਂ ਵਾਕ ਕਰੂਗੀ ਜੀ ਦੱਸਾਂਗੇ ਹਾਂ ਜੀ ਦੱਸਾਂਗੇ ਇੱਕ ਸਰ ਪਰਿਵਾਰ ਦੀ ਮੰਗ ਹੈ ਕਿ ਯਾਦਗਰੀ ਗੇਟ ਬਣਾਇਆ ਜਾਵੇ ਹਾਂ ਜੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਹਾਂ ਇਹਦੇ ਬਾਰੇ ਇਸ ਤਰ੍ਹਾਂ ਹੈ ਕਿ ਜਿਹੜਾ ਸਿਵਲ ਪ੍ਰਸ਼ਾਸਨ ਹੈ ਉਹਨਾਂ ਨਾਲ ਗੱਲ ਕਰਾਂਗੇ ਅਸੀਂ ਔਰ ਜੋ ਇਹਨਾਂ ਦੀ ਪਰਿਵਾਰ ਦੀ ਮੰਗ ਆ ਹੋਣਾ ਚਾਹੀਦਾ ਜ਼ਰੂਰ ਕਿਉਂਕਿ ਯਾਦਗਾਰ ਸ਼ਹੀਦ ਦੀ ਬਹੁਤ ਜ਼ਰੂਰੀ ਹੈ ਮਾਦੀਪਨ ਜੀ ਕੀ ਨੰਬਰ ਹੈ ਗੁਰਪ੍ਰੀਤ ਆ ਮੇਰਾ ਤੇ ਕੀ ਕਰਾ ਬਤਨੀ ਸੇ ਟਾਈਮ ਸਾਨੂੰ ਫੋਨ ਹੀ ਆਇਆ ਏ ਕਹਿੰਦੇ ਆ ਇਤਾਂ ਪਤਾ ਨਹੀਂ ਜਾਂ ਗੁਰੂਗੁਰ ਠੀਕ ਨਹੀਂ ਆ ਸੀਰੀਅਸ ਆ ਤੇ ਸਾਨੂੰ ਨਹੀਂ ਪਤਾ ਲੱਗਾ ਕੀ ਪਤ ਕੀ ਹੋਇਆ ਕੀ ਨਹੀਂ ਹੋਇਆ ਇਹ ਤਾਂ ਮਿਲਟਰੀ ਵਾਲਿਆਂ ਨੂੰ ਪਤਾ ਹੈ ਮੇਰਾ ਭਰਾ ਯਾਰ ਮੈਨੂੰ 5 ਸਾਲ ਹੋ ਚੱਲੇ ਆ ਸਾਨੂੰ ਪਤਾ ਲੱਗਾ ਅਸੀਂ ਘਰੇ ਆਪਦੇ ਸਾਨੂੰ ਫੋਨ ਆਇਆ ਏ ਕਹਿੰਦੇ ਜਾ ਗਰੂ ਨੂੰ ਪਤਾ ਨਹੀਂ ਸੀ ਰਿਸੀਆ ਹਸਪੀਟਲ ਜਾਂ ਨਹੀਂ ਮੈਨੂੰ ਨਵੀਂ ਮਰਜਨੀ ਜੀ ਹੋਈ ਹਾਂ ਜੀ ਇਹ ਮੰਗ ਕਰਦੇ ਹੈ ਕਿ ਸਾਡੇ ਪ੍ਰਾ ਦੀ ਯਾਦ ਕਰੀ ਜੇ ਕੋਈ ਗੇੜ ਬਣਾਇਆ ਜਾਵੇ ਕੁਝ ਕੀਤਾ ਜਾਵੇ ਜਿਹੜੀ ਉਹਦੀ ਯਾਦਗਾਰੀ ਰਵੇ ਉਹਦੀ ਯਾਦਗਾਰੀ ਦੇ ਵਿੱਚ ਕੁਝ ਬਣਾਇਆ ਜਾਵੇ ਹਾਂ ਜੀ ਕੀ ਨਾਮ ਹੈ ਤੇਰਾ ਹਾਂ ਜੀ ਚੰਦਜੀਤ ਬੱਸ ਕੀ ਨਾਮ ਹੈ ਤੇਰਾ ਆ ਆ ਨਾ ਪਰ ਅਦਾ ਕੀ ਬਣ ਗਈ ਕੀ ਨਾਮ ਹੈ ਮੁੰਡੇ ਦਾ ਹਾਂ ਜੀ ਕੀ ਨਾਮ ਹੈ ਮੁੰਡੇ ਦਾ ਮੁੰਡਾ ਜਗਰੂਪ ਸਿੰਘ ਆ ਇਹ ਫਰਤੀ ਉਹ ਰਿਕਵੈਸਟ ਰੋਮੀ ਚੇਕਸ ਆ ਲੈ ਅੱਛਾ ਜੀ ਉਹ ਦਰ ਆ ਨਹੀਂ ਇਹ ਜੀ ਮੰਗਿਆ ਹੀ ਅੱਛਾ ਤੇ ਉਹਨੂੰ ਕੀ ਗੱਲ ਕੀ ਫਰ ਗੱਲ ਦੀ ਬੋਲੀ ਆ ਯਾਰ ਬੜਾ ਕੀ ਹੋਈ ਆ ਤੁਹਾਨੂੰ ਕਦੋਂ ਪਤਾ ਲੱਗਾ ਸਾਨੂੰ ਫੋਨ ਹੀ ਆਇਆ ਭਾਜੀ ਤੇ ਕੀ ਮੰਗ ਕਰਦੇ ਤੁਸੀਂ ਕਾਫੇ ਇਹ ਇੱਕ ਗੋਟ ਬਣਾ ਲੈਣਾ ਜਾਣਕਾਰੀ ਬਣਾ ਲੈਣ ਸਾਡੀ ਆ ਲੈ ਜਾਂਦੇ ਹਾਂ ਵੇਖਾਂਗੇ ਹਾਂਜੀ ਜਿਹੜੇ ਸੂਟ ਦਾ ਪੰਜਾਬ ਸਰਕਾਰ ਸੈਂਟਰਸ ਕਰਦੇ ਨੇ ਤੁਹਾਨੂੰ ਚਾਹੀਦੇ ਨੇ ਹਾਂ ਸ਼ਹੀਦ ਕਰਾ ਦਿੱਤਾ ਵੇ ਸਭ ਕਰ ਦਿੱਤਾ ਜਾਵੇ ਹਾਂਜੀ ਵਿੱਚ ਕੀ ਆਪਣਾ ਨਾਮ ਹੈ ਕਿਹੜਾ ਆਪਣਾ ਲੱਕਰ ਆ ਦੇ ਆਹੜਾ ਮੁੰਡਾ ਆਪਣਾ ਫੌਜੀ ਨੌਜਵਾਨ ਅਸ਼ੀਸ਼ ਰਵੜੇ ਸੋ ਕੀ ਕਹਿਣਾ ਚਾਹੋ ਕਰੋ ਨਾਮ ਗੁਰਪ੍ਰੀਤ ਸਿੰਘ ਸ਼ਰਾ ਸਰਪੰਚ ਬਲੇਰ ਤੇ ਸਾਡੇ ਪਿੰਡ ਦਾ ਜਿਹੜਾ ਅਸ਼ੀਸ਼ ਨੌਜਵਾਨ ਆ ਸਰਦਾਰ ਜਗਰੂਤ ਸਿੰਘ ਹੌਲਦਾਰ ਬਹੁਤ ਹੀ ਵਧੀਆ ਇਨਸਾਨ ਬਹੁਤ ਲਾਇਕ ਬੱਚਾ ਸੀਗਾ ਤੇ ਦੋ ਭਰਾ ਦੋਵੇਂ ਆਰਮੀ 'ਚ ਇਹ ਛੋਟਾ ਹੈ ਦੂਸਰਾ ਆਪਣਾ ਇਹਦਾ ਵੱਡਾ ਇਹਨਾਂ ਦੀ ਮੈਰਿਜ ਹੋਈ ਸੀ ਨਹੀਂ ਇਹ ਅਨਮੈਰਿਟ ਹੈ ਜੀ ਇਹਨਾਂ ਦੀ ਇੰਗੇਜਮੈਂਟ ਹੋਈ ਸੀ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਗਾਂ ਵਿਆਹ ਹੋਣਾ ਹੈ ਪਰ ਜੋ ਫੈਗਰ ਨੂੰ ਮਨਜ਼ੂਰ ਹੁਣ ਪਰਿਵਾਰ ਦਾ ਬੁਰਾ ਹਾਲ ਹੈ ਜੀ ਤੇ ਕੀ ਦੋ ਸੈਕਟਰਾਂ ਨਾਲ ਨਹੀਂ ਉਹ ਮਰ ਜੋ ਉਹਨਾਂ ਦੀ ਹੋਈ ਤੇ ਕੀ ਮੰਗ ਕਰਦੇ ਹੋ ਕਿ ਪੰਜਾਬ ਸਰਕਾਰ ਤੇ ਬੁਰਾ ਮੰਗ ਹੁਣ ਹੈ ਜੀ ਇਹ ਵਾਪਸ ਨਹੀਂ ਆ ਸਕਦਾ ਕਿਉਂਕਿ ਜਿੱਡਾ ਵੱਡਾ ਘਾਟਾ ਹੈ ਪੂਰਾ ਨਹੀਂ ਹੋ ਸਕਦਾ ਪਰ ਜਨਾ ਪਰਿਵਾਰ ਨੂੰ ਉਹਨਾਂ ਦੇ ਬਜ਼ੁਰਗਾਂ ਮਾਤਾਂ ਨੂੰ ਜਿਹੜਿਆ ਕੋਈ ਆਪਦੀ ਦਾ ਜੀ ਆਪਦੀ ਸੌਖੀ ਜ਼ਿੰਦਗੀ ਜਿਹੜੀ ਨੰਗ ਸਕੇ ਉਹਦੇ ਲਈ ਜੋ ਸਹੂਲਤ ਸਰਕਾਰ ਦਿੰਦੀ ਆਰ ਮੈਨੂੰ ਸੇਦਾਨ ਨੂੰ ਦਿੱਤੀ ਜਾਵੇ ਉਹਦੇ ਨਾਲ ਜਿਹੜਾ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਮਾਨਜੋ ਮੁਖ ਮੁਖਤਰੀ ਸਾਹਿਬ ਨੂੰ ਆਪਣਾ ਤੁਮਨ ਤਮਾਨ ਜੀ ਨੂੰ ਇਹਨਾਂ ਨੂੰ ਇੱਕ ਸਾਡੇ ਪਿੰਡ ਦੇ ਵਿੱਚ ਗੇਟ ਇਹਨਾਂ ਦਾ ਯਾਦਗਾਰੀ ਜਿਹੜਾ ਉਹ ਲਾਇਆ ਜਾਵੇ ਜਾਂ ਸਟੇਡੀਅਮ ਜਿਵੇਂ ਸਾਡੇ ਸਾਰੇ ਘਰ ਦੀ ਵੀ ਮੰਗਿਆ ਕਰ ਵਾਲਿਆਂ ਦੀ ਵੀ ਔਰ ਨਗਰ ਦੀ ਵੀ ਸੋ ਸਾਡੀ ਬੇਨਤੀ ਹੈ ਜੀ ਇਹ ਜ਼ਰੂਰ ਹੋਣਾ ਚਾਹੀਦਾ ਸਾਰੂ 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 ਕਪਾ ਦੇ ਨਰੇ ਨਰੇ ਉਹ ਲਾਗੇ ਬੋਨਾਂ ਨਾਲੀ ਉਧਰ ਕਰਵਾਉਣਾ ਅੱਛਾ ਬਾਬਾ ਜੀ ਕੀ ਗੱਲ ਹੋ ਗਈ ਤੁਹਾਡੇ ਬੇਡੇ ਨੂੰ ਹੋਰ ਤੇ ਦੱਸ ਹਾਂਜੀ ਕੀ ਗੱਲ ਹੋਈ ਹੈ ਸਾਨੂੰ ਕੋਈ ਨਾ ਬਚਿਆ ਜਿਹੜਾ ਕੰਮ ਤੇ ਲੱਗਾ ਹੈ ਅੱਛਾ